ਇਹ ਹੈ ਕਿ ਪੰਚਾਇਤ ਚੋਣਾਂ ਦੇ ਨਾਂ ਤੇ ਲੋਕਤੰਤਰ ਦਾ ਵੱਡਾ ਮਜ਼ਾਕ ਉਡਾਇਆ ਜਾ ਰਿਹਾ ਹੈ। ਕਿਸੇ ਜਗ੍ਹਾ ਵੀ ਜਿਹੜੇ ਰਿਕੁਆਇਰਡ ਡਾਕੂਮੈਂਟਸ ਨੇ, ਜਿਹੜਾ ਚੋਣ ਕਮਿਸ਼ਨ ਨੇ ਕਿਹਾ ਹੈ, ਉਹ ਨਹੀਂ ਦਿੱਤੇ ਜਾ ਰਹੇ। ਨਾ ਕਿਸੇ ਨੂੰ ਐਨਓਸੀ ਦਿੱਤੀ ਜਾ ਰਹੀ ਹੈ, ਨਾ ਕਿਸੇ ਨੂੰ ਅ, ਚੁੱਲ੍ਹਾ ਟੈਕਸ ਦੀ ਰਸੀਦ ਦਿੱਤੀ ਜਾ ਰਹੀ ਹੈ। ਔਰ ਜੇ ਕੋਈ ਬੈਂਕਾਂ ਦੇ ਵਿੱਚ ਬਤਾਲੀ ਬਤਾਲੀ ਰੁਪਏ ਚੁੱਲ੍ਹਾ ਟੈਕਸ ਦੇ ਪੈਸੇ ਜਮ੍ਹਾਂ ਕਰਾਉਣ ਦੀ ਕੋਸ਼ਿਸ਼ ਕਰਦਾ ਸੀ ਤੇ ਬੀਡੀਓਜ਼ ਨੇ ਉਹਨਾਂ ਬੈਂਕ ਮੈਨੇਜਰਾਂ ਨੂੰ ਦਬਕੇ ਮਾਰ ਕੇ ਰੋਕ ਦਿੱਤਾ ਕਿ ਤੁਸੀਂ ਪੈਸੇ ਨਹੀਂ ਜਮ੍ਹਾਂ ਕਰਾ ਸਕਦੇ। ਤੇ ਜੇ ਕੋਈ ਲੋਕ ਅੱਜ ਪਰਚੇ ਦਾਖਲ ਕਰਨ ਦਾ ਦਿਨ ਸੀ, ਕੱਲ੍ਹ ਵੀ ਦਿਨ ਸੀ, ਜੇ ਗਏ ਨੇ ਤੇ ਸਾਡੇ ਤਾਂ ਪੱਟੀ ਬਲਾਕ ਤੇ ਨੌਸ਼ਹਿਰਾ ਪੰਨੂਆਂ ਬਲਾਕ ਦੇ ਬਾਹਰ ਦੋ ਦੋ ਚਾਰ ਚਾਰ ਸੌ ਬੰਦਾ ਖੜ੍ਹਾ ਕੀਤਾ, ਲੋਕਾਂ ਕੋਲ ਫਾਈਲਾਂ ਪਾੜ ਰਹੇ ਨੇ। ਈਵਨ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਨਾਲ ਲਾ ਕੇ ਫਾਈਲਾਂ ਖੋਹ ਰਹੇ ਆ ਲੋਕਾਂ ਕੋਲੋਂ ਤੇ ਕੋਈ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਉਹ ਕਹਿੰਦੇ ਆ ਕਿ ਜਿਹੜੇ ਆਰਓਜ਼ ਨੇ ਉਹਨਾਂ ਕੋਲੇ ਅਸੀਂ ਫਾਈਲ ਪਹੁੰਚਣ ਹੀ ਨਹੀਂ ਦੇਣੀ ਤੇ ਸਬਮਿਸ਼ਨ ਕਿਵੇਂ ਹੋਏਗੀ, ਸਾਨੂੰ ਰੱਦ ਕਰਨ ਦੀ ਲੋੜ ਹੀ ਨਹੀਂ। ਸੋ ਇਸ ਕਰਕੇ ਜਿਹੜੀਆਂ ਉੱਪਰਲੀਆਂ ਉੱਪਰਲੀਆਂ ਗੱਲਾਂ ਹੋਰ ਸੀ, ਬਿਲਕੁਲ ਝੂਠ ਮਾਰਦੇ ਸੀ। ਅਸੀਂ ਡੀਸੀ ਸਾਹਿਬ ਨੂੰ ਇਹੋ ਗੱਲ ਕਹਿ ਕੇ ਆਏ ਆ ਵੀ ਜੇ ਉੱਥੇ ਸਪੋਜ਼ ਨਹੀਂ ਦਾਖਲ ਕਰਦੇ ਤੇ ਸਾਰੇ ਆਰਓਜ਼ ਨੂੰ ਇੱਥੇ ਤਰਨਤਾਰਨ ਬੁਲਾ ਲਓ, ਅਸੀਂ ਸਾਰੇ ਉਮੀਦਵਾਰਾਂ ਨੂੰ ਇੱਥੇ ਬੁਲਾ ਲਾਂਗੇ। ਇੱਕ ਦਿਨ ਬਾਕੀ ਰਹਿ ਗਿਆ ਚਾਰ ਤਰੀਕ ਦਾ, ਅਸੀਂ ਇੱਥੇ ਸਬਮਿਸ਼ਨ ਕਰਾ ਲਾਂਗੇ। ਅਸੀਂ ਕਹਿੰਦੇ ਕੋਈ ਪਿੰਡ ਇਹ ਆਪ ਚੋਣ ਕਰ ਲੈਣ ਕਿ ਕਿੱਥੇ ਇਲੈਕਸ਼ਨ ਹੋਣੀ ਚਾਹੀਦੀ ਹੈ, ਉੱਥੇ ਵੀ ਬੰਦਾ ਖੜ੍ਹਾ ਕਰ ਲੈਣ, ਅਸੀਂ ਵੀ ਖੜ੍ਹਾ ਕਰ ਲੈਂਦੇ ਹਾਂ। ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਦੇਣ, ਨਿਰਪੱਖ ਇਲੈਕਸ਼ਨ ਕਰਾ ਦੇਣ, ਸਾਡੇ ਤਿੰਨਾਂ ਹਲਕਿਆਂ 'ਚ ਕਿਸੇ ਭਾਵੇਂ ਦੋ ਦੋ ਚਾਰ ਚਾਰ ਪਿੰਡ ਕਰਾ ਦੇਣ, ਆਪੇ ਪਤਾ ਲੱਗ ਜਾਏਗਾ ਪਪੂਲੈਰਿਟੀ ਗ੍ਰਾਫ ਕਿੱਥੇ ਹੈ। ਮਤਲਬ ਕਿ ਦੇਖੋ ਇਸ ਕਿਸਮ ਦੇ ਰੌਲੇ ਵੀ ਜੋ ਕੁਝ ਹੋ ਰਿਹਾ, ਇਹ ਤਾਂ ਜਿਵੇਂ ਅਹ, ਜੀਰਾ ਹਲਕੇ ਦੇ ਵਿੱਚ ਹੋਇਆ, ਕੁਲਵੀਰ ਸਿੰਘ ਜੀਰਾ ਨੂੰ ਫੱਟੜ ਕੀਤਾ ਗਿਆ, ਉੱਥੇ ਲੋਕਾਂ ਦੇ ਇੱਟਾਂ ਪੱਥਰ ਚਲਾਏ ਗਏ ਆ। ਕੱਲ੍ਹ ਮੈਂ ਇੱਥੇ ਗਿਆ ਸੀ ਨੌਸ਼ਹਿਰੇ ਪੰਨੂਆਂ ਬਲਾਕ ਦੇ ਵਿੱਚ ਆਪਣੇ ਜਿਹੜੇ ਚਾਹਵਾਨ ਉਮੀਦਵਾਰ ਨੇ ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ। ਉਹ ਉੱਥੇ ਜਾ ਕੇ ਗੁੰਡਾਗਰਦੀ ਕਰਕੇ ਸ਼ਰੇਆਮ ਪਿਸਤੌਲ ਲਈ ਫਿਰਦੇ ਨੇ, ਸ਼ਰੇਆਮ ਹਥਿਆਰ ਲਈ ਫਿਰਦੇ ਕਿ ਅਸੀਂ ਕਿਸੇ ਨੂੰ ਅੰਦਰ ਨਹੀਂ ਵੜਨ ਦੇਣਾ। ਔਰ ਉਹਨਾਂ ਲੋਕਾਂ ਨੇ ਜਿਹੜੇ ਬਲਾਕ ਦੇ ਦਫ਼ਤਰ ਨੇ ਬਿਲਕੁਲ ਮੈਨ ਕੀਤੇ ਹੋਏ ਨੇ, ਪੁਲਿਸ ਉਹਨਾਂ ਦੀ ਪਿਛਲੇ ਪਾਸੇ ਖਲੋਤੀ ਹੈ, ਪੁਲਿਸ ਉਹਨਾਂ ਦੀ ਮਦਦ ਕਰਦੀ ਹੈ। ਕਿਸੇ ਕਾਂਗਰਸੀ ਵਰਕਰ ਜਾਂ ਕਿਸੇ ਕੋਈ ਵੀ ਬੰਦਾ ਜਿਹੜਾ ਹੈ ਵਿਰੋਧੀ ਧਿਰ ਨਾਲ ਸੰਬੰਧਿਤ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਸੋ ਇਸ ਕਰਕੇ ਅਸੀਂ ਪੁੱਛਣਾ ਚਾਹੁੰਦੇ ਚੋਣ ਕਮਿਸ਼ਨ ਨੂੰ ਕਿ ਸਾਨੂੰ ਅਸੀਂ ਕਿਸ ਤਰੀਕੇ ਦੇ ਨਾਲ ਜਾਂ ਤੇ ਆਨਲਾਈਨ ਫਾਈਲ ਕਰਨ ਦਾ ਸਾਨੂੰ ਅਧਿਕਾਰ ਦੇ ਦਿਓ ਵੀ ਸਾਰੇ ਆਨਲਾਈਨ ਫਾਈਲ ਕਰ ਦੇਣ, ਸਾਨੂੰ ਆਹ ਜਿਹੜੇ ਝੰਜਟ 'ਚ ਨਾ ਪਿਆ ਜਾਵੇ, ਆਹ ਖੂਨ ਖਰਾਬਾ, ਕਿਉਂਕਿ ਪੁਲਿਸ ਜਿਹੜੀ ਆ ਉਹਨਾਂ ਦੀ ਪ੍ਰੋਟੈਕਸ਼ਨ ਤੇ ਉਹਨਾਂ ਦੀ ਪਿੱਠ ਤੇ ਖੜ੍ਹੀ ਹੈ। ਔਰ ਇਹੋ ਜਿਹੇ ਹਾਲਾਤਾਂ ਵਿੱਚ ਸਾਨੂੰ ਚੋਣ ਕਮਿਸ਼ਨ ਅੱਜ ਹਦਾਇਤ ਕਰੇ ਕਿ ਕੀ ਜਿਹੜੇ ਸਾਡੇ ਕਾਂਗਰਸ ਦੇ ਉਮੀਦਵਾਰ ਨੇ ਆਨਲਾਈਨ ਅਪਲਾਈ ਕਰ ਸਕਦੇ ਆ, ਜਾਂ ਸਾਨੂੰ ਡੀਸੀ ਸਾਹਿਬ ਆਪਣੇ ਕੋਲ ਇੱਥੇ ਬੁਲਾ ਲੈਣ, ਆਰਓਜ਼ ਨੂੰ ਉੱਥੇ ਅਪਲਾਈ ਕਰਾ ਦੇਣ। ਸੋ ਇਸ ਕਿਸਮ ਦੇ ਵਿੱਚ ਜਿਹੜੀ ਪੁਲਿਸ ਆ, ਜਿਹੜੀ ਪ੍ਰਸ਼ਾਸਨ ਆ, ਉਹ ਲੋਕਾਂ ਦੇ ਨੁਕਸਾਨ ਕਰਾਉਣ ਤੇ ਤੁਲੀ ਹੈ, ਸੱਟਾਂ ਲਾਉਣ ਤੇ ਤੁਲੀ ਹੈ, ਕਾਂਗਰਸੀ ਵਰਕਰਾਂ ਦੇ ਪਰਚੇ ਦਰਜ ਕਰਨ ਤੇ ਤੁਲੀ ਹੈ। ਸੋ ਇਸ ਕਰਕੇ ਕੋਈ ਕਿਸੇ ਕਿਸਮ ਦਾ ਮਤਲਬ ਕਿ ਇਨਸਾਫ ਨਾਂ ਦੀ ਚੀਜ਼ ਨਹੀਂ ਹੋ ਰਹੀ ਸੀ। ਇਸੇ ਕਰਕੇ ਹੀ ਅੱਜ ਤਿੰਨੇ ਐਮਐਲਏ ਸਾਹਿਬਾਨ ਇਕੱਠੇ ਹੋਏ ਆ।
ਔਰ ਇਨਸਾਫ ਲੈਣ ਵਾਸਤੇ ਡੀਸੀ ਸਾਹਿਬ ਕੋਲ ਗਏ ਆ, ਐਸਐਸਪੀ ਸਾਹਿਬ ਕੋਲ ਗਏ ਆ, ਪਰ ਕਿਸੇ ਕਿਸਮ ਦੀ ਇਨਸਾਫ ਦੀ ਆਸ ਨਹੀਂ। ਦਿਨ ਜਿਹੜੇ ਕੱਲ੍ਹ ਤੇ ਪਰਸੋਂ ਦੀ ਛੁੱਟੀ ਹੈ। ਔਰ ਇੱਕ ਤਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕਵਾਂਗੇ ਕਿ ਇੱਕ ਦਿਨ ਬਚਿਆ, ਕੱਲ੍ਹ ਦੀ ਤਾਂ ਛੁੱਟੀ ਨੇ, ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਆ, ਤੇ ਪਰਸੋਂ ਵਾਲੀ ਛੁੱਟੀ ਜਿਹੜੀ ਆ ਉਹਨੂੰ ਖਤਮ ਕਰਕੇ ਲੋਕਾਂ ਨੂੰ ਕਾਗਜ਼ ਭਰਨ ਦਾ ਮੌਕਾ ਦਿੱਤਾ ਜਾਵੇ। ਔਰ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਹੈ ਕਿ ਆਹ ਜਿਹੜੀ ਪ੍ਰਕਿਰਿਆ ਹੈ ਇਹਨੂੰ ਬੰਦ ਕਰਕੇ ਆਨਲਾਈਨ ਲੋਕਾਂ ਦੀ ਫਾਈਲਿੰਗ ਹੋ ਜਾਏ ਤੇ ਕੰਮ ਖਤਮ ਹੋ ਜਾਏ, ਕਿਸੇ ਨੂੰ ਲੋੜ ਹੀ ਕੋਈ ਨਹੀਂ। ਇਸ ਕਰਕੇ ਆਹ ਜੋ ਪ੍ਰਕਿਰਿਆ ਦੇ ਵਿੱਚ ਸਿਰਫ ਤੇ ਸਿਰਫ ਅ, ਸਰਪੰਚ ਠੋਸ ਲੋ, ਤਿੰਨ ਸਾਲ ਦੇ ਵਿੱਚ ਤੇ ਕਿਸੇ ਪਿੰਡ ਦਾ ਡੱਕਾ ਕੰਮ ਨਹੀਂ ਕੀਤਾ। ਜੇ ਸਰਪੰਚ ਠੋਸ ਵੀ ਲੈਣਗੇ, ਵਿਕਾਸ ਤੇ ਬਿਲਕੁਲ ਠੱਪ ਹੋਇਆ ਪਿਆ ਹੈ। ਵਿਕਾਸ ਦੀ ਉਹਨਾਂ ਦੀ ਤਰਜੀਹ ਕੋਈ ਨਹੀਂ। ਇਹ ਕਹਿੰਦੇ ਸੀ ਰਵਾਇਤੀ ਪਾਰਟੀਆਂ ਕਰਦੀਆਂ, ਇਹ ਕਿਹੜਾ ਨਵਾਂ ਕੰਮ ਚੜ੍ਹ ਚੰਦ ਚਾੜ੍ਹ ਰਿਹਾ? ਇਸ ਕਰਕੇ ਇਹਦੇ ਵਿੱਚ ਅਸੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੱਲ੍ਹ ਅਸੀਂ ਵਿਚਾਰ ਕਰਾਂਗੇ, ਆਪਣੀ ਪਾਰਟੀ ਲੀਡਰਸ਼ਿਪ ਨਾਲ ਸਲਾਹ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਕਰਨਾ ਹੈ। ਪਹਿਲਾਂ ਤਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕਹਾਂਗੇ ਕਿ ਪਰਸੋਂ ਵਾਲੀ ਛੁੱਟੀ ਰੱਦ ਕੀਤੀ ਜਾਵੇ, ਲੋਕਾਂ ਨੂੰ ਕਾਗਜ਼ ਭਰਨ ਦਾ ਮੌਕਾ ਦਿੱਤਾ ਜਾਵੇ ਤੇ ਲੋਕਾਂ ਨੂੰ ਆਨਲਾਈਨ ਕਾਗਜ਼ ਭਰਨ ਦਾ ਮੌਕਾ ਦਿੱਤਾ ਜਾਵੇ, ਜਾਂ ਡਿਪਟੀ ਕਮਿਸ਼ਨਰ ਸਾਹਿਬ ਆਪਣੇ ਕੋਲੇ ਆਰਓਜ਼ ਨੂੰ ਬੁਲਾ ਲੈਣ, ਉੱਥੇ ਕਾਗਜ਼ ਦਾਖਲ ਕਰ ਲੈਣ।
ਇਹ ਗਿੱਲ ਸਾਹਿਬ, ਇਹ ਵੀ ਪਤਾ ਲੱਗਾ ਵੀ ਲੋਕ ਸ਼ਿਕਾਇਤ ਕਰਦੇ ਵੀ ਬੀਡੀਓ ਤੇ ਸੈਕਟਰੀ ਬੈਠਦੇ ਹੀ ਨਹੀਂ ਪਏ ਇਲਾਕਾ 'ਚ।
ਬੈਠਦੇ ਨਹੀਂ, ਲੱਭਦੇ ਨਹੀਂ, ਸਾਰੇ ਨੇ ਫੋਨ ਬੰਦ ਕੀਤੇ ਨੇ। ਕਿਸੇ ਸੈਕਟਰੀ ਨੂੰ ਹਦਾਇਤ ਨਹੀਂ ਕਿ ਤੁਸੀਂ ਕਿਸੇ ਨੂੰ ਚੁੱਲ੍ਹਾ ਟੈਕਸ ਦੀ ਰਸੀਦ ਦੇਣੀ ਹੈ। ਉਹ ਆਪੋ ਆਪਣੇ ਫੋਨ ਬੰਦ ਕਰਕੇ, ਸਵਿਚ ਆਫ ਕਰਕੇ ਚਲੇ ਗਏ ਨੇ। ਸਿਰਫ ਤੇ ਸਿਰਫ ਆਰਓ ਉੱਥੇ ਬੈਠੇ ਨੇ। ਤੇ ਜੇ ਕਿਤੇ ਲੁੱਕ ਕੇ ਚੁੱਪ ਚਪੀਤੇ ਉਹਨਾਂ ਨੇ ਦੱਸਿਆ ਹੋਇਆ ਜਿਨ੍ਹਾਂ ਨੂੰ ਚ- ਦੇਣੀਆਂ ਨੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ, ਉਹ ਬਲਾਕਾਂ ਤੋਂ ਬਾਹਰ ਬਹਿ ਕੇ ਦੇ ਰਹੇ ਨੇ। ਮਤਲਬ ਵੀ ਕੋਈ ਜਿਹੜਾ ਉਹਨਾਂ ਨੇ ਕਹਿਤਾ ਕਿ ਆਹ ਲਿਸਟ ਬਣ ਗਈ ਆ, ਮੰਤਰੀ ਨੇ ਐਮਐਲਏ ਨੇ ਭੇਜਤੀ ਆ, ਉਹਦੇ ਮੁਤਾਬਕ ਦੇਣੇ, ਦੂਜੇ ਕਿਸੇ ਦੀ ਗੱਲ ਨਹੀਂ ਸੁਣਨੀ। ਸੋ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਸਾਨੂੰ ਮਤਲਬ ਕਿ ਅਸੀਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਇਹ ਕਹਿਣਾ ਚਾਹੁੰਦੇ ਵੀ ਕੀ ਆਪਾਂ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੇ ਕਿ ਨਹੀਂ ਬਚਾਉਣਾ ਚਾਹੁੰਦੇ, ਇਹ ਕੀ ਇਸ ਤਰ੍ਹਾਂ ਹੀ ਹੋਏਗਾ? ਜੇ ਇਸ ਤਰ੍ਹਾਂ ਕਿ ਸਾਨੂੰ ਦੱਸ ਦੇਣ, ਫਿਰ ਅਸੀਂ ਉਹਦੇ ਮੁਤਾਬਕ ਫੈਸਲਾ ਕਰਦੇ ਹਾਂ।
ਅਸੀਂ ਤਿੰਨੋਂ ਜਾਣੇ, ਸਰਦਾਰ ਹਰਮਿੰਦਰ ਸਿੰਘ ਗਿੱਲ ਜੀ, ਭੁੱਲਰ ਸਾਹਿਬ ਤੇ ਮੈਂ ਡੀਸੀ ਸਾਹਿਬ ਕੋਲ ਇਸੇ ਕਰਕੇ ਗਏ ਆ ਕਿ ਜੋ ਮੇਰੇ ਤੋਂ ਪਹਿਲਾਂ ਹੁਣੇ ਗਿੱਲ ਸਾਹਿਬ ਉਹਨਾਂ ਨੇ ਆਖਿਆ ਕਿ ਇਹ ਧੱਕੇਸ਼ਾਹੀ ਦਾ ਜਾਂ ਅਫਸਰਾਂ ਦੇ ਨਾ ਮੌਜੂਦ ਹੋਣ ਦਾ ਜਾਂ ਸਾਡੇ ਬੰਦਿਆਂ ਨੂੰ ਚੁੱਲ੍ਹਾ ਟੈਕਸ ਤੇ ਐਨਓਸੀਆਂ ਨਾ ਮਿਲਣ ਦਾ ਜਾਂ ਸਾਡੇ ਬੰਦਿਆਂ ਤੋਂ ਫਾਈਲਾਂ ਖੋਹ ਕੇ ਪਾੜਨ ਦਾ ਜਿਹੜਾ ਜੋ ਵਾਕਿਆ ਹੈ, ਉਹ ਦੱਸਿਆ ਉਹਨਾਂ ਨੂੰ। ਮੈਂ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦਾ ਆ, ਤੁਸੀਂ ਜ਼ੂਮ ਕਰਕੇ ਇਹਨੂੰ ਜਰਾ ਦੇਖੋ।
ਜ਼ੂਮ ਕਰਨ ਗਿਆ ਅੱਗੇ ਜਾਣੀ ਗਿਆ
ਤੁਸੀਂ ਇਹ ਦੇਖੋ, ਇਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਹੈ। ਬਲਾਕ ਖਡੂਰ ਸਾਹਿਬ ਦੇ ਵਿੱਚ ਬੀਡੀਓ ਲਿਖ ਰਿਹਾ ਹੈ ਐਸਐਚਓ ਵੇਰੋਵਾਲ ਨੂੰ, ਔਰ ਲਿਖ ਕਿਆ ਰਿਹਾ ਹੈ?
ਸ਼੍ਰੀ ਬਲਰਾਜ ਪੰਚਾਇਤ ਸਕੱਤਰ ਬਲਾਕ ਖਡੂਰ ਸਾਹਿਬ ਨੂੰ ਲੱਭ ਕੇ ਦਫ਼ਤਰ ਹਾਜ਼ਰ ਕਰਨ ਸੰਬੰਧੀ। ਆ ਬੀਡੀਓ ਦੀ ਚਿੱਠੀ ਹੈ ਜੀ, ਐਸਐਚਓ ਨੂੰ ਲਿਖੀ ਉਹਨੇ, ਮੈਂ ਝੂਠ ਨਹੀਂ ਬੋਲ ਰਿਹਾ। ਔਰ ਥੱਲੇ ਉਹਦੇ ਉਹਦੇ ਸਾਈਨ ਆ ਬੀਡੀਓ ਦੇ ਕਿ ਬਾਰ-ਬਾਰ ਇਹਦੇ 'ਚ ਸਾਰਾ ਕੁਝ ਲਿਖਿਆ ਹੈ ਕਿ ਉਹਨੂੰ ਬਾਰ-ਬਾਰ ਬੁਲਾਉਣ ਲਈ ਉਹ ਨਹੀਂ ਆਇਆ, ਨਾ ਆਉਣ ਕਰਕੇ ਉਹਨੂੰ ਇੱਥੇ ਲਿਆਂਦਾ ਜਾਵੇ, ਉਹਦਾ ਮੋਬਾਈਲ ਨੰਬਰ ਤੱਕ ਦਿੱਤਾ ਗਿਆ। ਹੁਣ ਇਹਦਾ ਅਸੀਂ ਰੌਲਾ ਪਾਉਣਾ ਹੈ, ਮੈਂ ਤਾਂ ਤੁਹਾਨੂੰ ਉਹ ਦਿਖਾਇਆ ਕਿ ਇੱਕ ਬੀਡੀਓ ਪੁਲਿਸ ਨੂੰ ਲਿਖ ਕੇ ਦੇ ਰਿਹਾ ਕਿ ਮੇਰਾ ਮੁਲਾਜ਼ਮ ਹੈ ਨਹੀਂ, ਮੇਰੇ ਆਖੇ ਲੱਗਣ ਡਿਆ, ਆਉਣ ਨਹੀਂ ਡਿਆ, ਔਰ ਉਹ ਅੱਜ ਤੱਕ ਨਹੀਂ ਆਇਆ। ਔਰ ਬਲਾਕ ਤਰਨਤਾਰਨ ਦੇ ਜਿਹੜੇ ਸੈਕਟਰੀ ਹੈ ਉਹ ਸਾਰੇ ਸੈਵਨ ਸਟਾਰ ਹੋਟਲ ਦੇ ਵਿੱਚ ਕਮਰਾ ਬੁੱਕ ਕਰਕੇ ਉੱਥੇ ਬਿਠਾਏ ਆ ਤੇ ਉਹਨਾਂ ਦੇ ਬੰਦੇ ਉੱਥੇ ਬਾਹਰ ਬੈਠੇ ਆ। ਤੇ ਜਿਨ੍ਹਾਂ ਨੂੰ ਚਿੱਠੀਆਂ ਚਾਹੀਦੀਆਂ, ਜਿਨ੍ਹਾਂ ਨੂੰ ਐਨਓਸੀਆਂ ਚਾਹੀਦੀਆਂ, ਜਿਨ੍ਹਾਂ ਨੂੰ ਜਿਹੜੇ ਚੁੱਲ੍ਹਾ ਟੈਕਸ ਚਾਹੀਦਾ, ਉਹ ਉੱਥੋਂ ਹੀ ਉਹਨਾਂ ਨੂੰ ਮੁਹੱਈਆ ਕਰਾਏ ਜਾਣਗੇ। ਪਰ ਇਹਨਾਂ ਨੂੰ ਇਸ ਗੱਲ ਦਾ ਡਰ ਨਹੀਂਗਾ, ਇਹਨਾਂ ਨੂੰ ਇਹ ਪਤਾ ਲੱਗ ਚੁੱਕਾ ਕਿ ਹਰੇ ਹੋਏ ਨੇ। ਗਿੱਲ ਸਾਹਿਬ ਨੇ ਜਿੱਦਾਂ ਆਖਿਆ ਕਿ ਆਪਾਂ ਚਾਰ ਪੰਜ ਹੀ ਪਿੰਡ ਕੱਢ ਲੈਂਦੇ ਹਾਂ, ਐਵੇਂ ਵਕਤ ਕਿਉਂ ਪਾਇਆ ਸਾਰਿਆਂ ਨੂੰ, ਜਿਹੜੇ ਮਰਜ਼ੀ ਇਹ ਪੰਜ ਪਿੰਡ ਕੱਢ ਲੈਣ, ਉਹਦੇ ਵਿੱਚ ਚੋਣਾਂ ਬਹਿ ਕੇ ਡੱਬਾ ਰੱਖ ਦੇਣ ਤੇ ਲੋਕਾਂ ਨੂੰ ਕਿਸੇ ਨੂੰ ਕਹਿਣ ਨਾ ਜਾਣ ਤਾਂ ਪਾ ਲੈਣ ਵੋਟਾਂ। ਇਹਦਾ ਪਤਾ ਇਹਨਾਂ ਨੂੰ ਪਤਾ ਕਿ ਅਸੀਂ ਹਾਰ ਗਏ ਹਾਂ। ਹੁਣ ਇਹ ਸਾਰਾ ਡਰਾਮਾ ਕਿਉਂ ਹੋ ਰਿਹਾ? ਮੇਰਾ ਖਿਆਲ ਭੁੱਲਰ ਸਾਹਿਬ ਵੀ ਮੇਰੇ ਨਾਲ ਅਗਰੀ ਕਰਨਗੇ। ਸਾਰੇ ਇੱਥੇ ਰੇਟ ਲਿਸਟਾਂ ਬਣ ਗਈਆਂ ਵਾ, ਸਰਪੰਚੀ ਨੂੰ ਇੰਨੇ ਲੱਖ ਰੁਪਇਆ, ਮੈਂਬਰੀ ਨੂੰ ਇੰਨੇ ਲੱਖ ਰੁਪਇਆ, ਪੈਸੇ ਆ ਜਿਹੜੀ ਲੈਣੀ ਆ ਤੁਸੀਂ ਚੁੱਲ੍ਹਾ ਟੈਕਸ ਤੇ ਐਨਓਸੀ ਆ ਉਹਦਾ ਇੰਨੇ ਹਜ਼ਾਰ ਰੁਪਇਆ ਜਾਂ ਲੱਖ ਰੁਪਇਆ, ਆ ਤੁਹਾਡੇ ਕਾਗਜ਼ ਨਾ ਰੱਦ ਹੋਣ ਦਾ, ਦਾਖਲ ਹੋਣ ਦਾ ਇੰਨੇ ਪੈਸੇ, ਇਹ ਰੇਟ ਲਿਸਟਾਂ ਬਣ ਗਈਆਂ। ਜਦੋਂ ਇਹ ਤੰਗ ਕਰਨਗੇ ਲੋਕ ਦੇਣਗੇ ਪੈਸਾ। ਇਹਨਾਂ ਨੂੰ ਪਤਾ ਕਿ ਹੁਣ ਸਾਡਾ ਕੋਈ ਨਹੀਂ ਵੱਟੀਦਾ, ਇਹਨਾਂ ਨੇ ਸਭ ਕੁਝ ਵੇਚ ਵੱਟ ਕੇ ਇਹ ਜਾ ਚੁੱਕੇ ਆ। ਔਰ ਇਹਨਾਂ ਨੇ ਜ਼ਰੂਰ, ਮੈਂ ਮੇਰੇ ਅਸੀਂ ਤਿੰਨ ਜਾਣੇ ਤਾਂ ਬੈਠੇ ਆ ਨਾ ਜੀ, ਸਾਡੇ ਕੋਲ ਤਿੰਨ ਹਲਕੇ ਆ, ਹੈਗੇ ਕਿ ਨਹੀਂ ਜੀ? ਘੱਟ ਤੋਂ ਘੱਟ ਛੇ ਸੌ ਪਿੰਡ ਜਿਹੜਾ ਇੱਥੇ ਬੈਠਾ, ਸਾਡੇ ਬੰਦਿਆਂ ਨੂੰ ਉਹ ਮੂੰਹੋਂ ਮੂੰਹ ਕਹਿ ਰਹੇ ਆ ਆਮ ਆਦਮੀ ਵਾਲੇ ਕਿ ਦੋ ਸਾਲ ਸਾਡੀ ਸਰਕਾਰ ਹੈ, ਉਸ ਤੋਂ ਬਾਅਦ ਤੁਸੀਂ ਸਰਪੰਚੀ ਕਰ ਲਿਆ ਜੀ। ਕਹਿ ਰਹੇ ਕਿ ਨਹੀਂ ਜੀ? ਕਿਉਂ ਜੀ? ਉਹ ਮੂੰਹੋਂ ਮੂੰਹ ਕਹਿ ਰਹੇ ਆ ਕਿ ਸਾਡੇ ਨਾਲ ਸਰਬਸੰਮਤੀ ਕਰ ਲਓ ਜੀ। ਔਰ ਜੋ ਹਾਲਾਤ ਬਣੇ ਪਏ ਆ ਅੱਜ, ਲੋਕਤੰਤਰ ਦਾ ਘਾਣ ਵਾਲੀ ਗੱਲ ਨਾ ਕਰੀਏ, ਉਹ ਤਾਂ ਬਹੁਤ ਪਿੱਛੇ ਰਹਿ ਗਈਆਂ ਗੱਲਾਂ। ਜੋ ਅੱਜ ਹਾਲਾਤ ਬਣੇ ਪਏ ਆ, ਇਸ ਪੰਜਾਬ ਦੀ ਸਰਕਾਰ ਨੇ ਜੋ ਹਾਲਾਤ ਕਰ ਦਿੱਤੇ ਆ, ਲੋਕ ਘਰਾਂ ਚੋਂ ਵੋਟ ਪਾਉਣ ਨਹੀਂ ਆਉਣਗੇ। ਉਹਨਾਂ ਦਾ ਇਤਬਾਰ ਉੱਠਣ ਵਾਲੀ ਗੱਲ ਤਾਂ ਇੱਕ ਪਾਸੇ ਰਹਿ ਗਈ ਆ।
ਉਹਨਾਂ ਨੇ ਕੁਝ ਨਹੀਂ ਲੈਣਾ ਇਹੋ ਜਿਹੀ ਦਲਦਲ ਤੋਂ, ਇਹੋ ਜਿਹੀ ਗੰਦਗੀ ਤੋਂ।
ਜਿਹੜੀ ਸਰਬਸੰਮਤੀ ਨਾਲ ਹੋਣੀ ਹੈ।
ਸਰਬਸੰਮਤੀਆਂ ਇਸ ਕਰਕੇ ਹੁੰਦੀਆਂ ਕਿ ਉਹਨਾਂ ਦੇ ਬੰਦੇ ਆ, ਉਹਨਾਂ ਨੂੰ ਇਹ ਯਕੀਨ ਹੈ ਕਿ ਜੇ ਇਲੈਕਸ਼ਨ ਹੋ ਗਈ, ਅਸੀਂ ਜਿੱਤ ਨਹੀਂ ਰਹੇ, ਔਰ ਉਹਨਾਂ ਨੂੰ ਜਿਹੜੇ ਉਹ ਡਰਦੇ ਮਾਰੇ ਸਰਬਸੰਮਤੀਆਂ ਕਰ ਰਹੇ ਸਾਡੇ ਕਿ ਜੇ ਇਹਨਾਂ ਦਾ ਇੱਕ ਵੀ ਕਾਗਜ਼ ਭਰਿਆ ਗਿਆ ਤਾਂ ਸਾਡਾ ਜ਼ਰੂਰ ਨਿਕਲ ਜੂ। ਔਰ ਉਹ ਕਹਿੰਦੇ ਜੋ ਆਉਂਦਾ ਉਹ ਲੈ ਲਓ, ਦੋ ਸਾਲ ਜੋ ਅਸੀਂ ਇਕੱਠੇ ਕਰਨੇ ਪੈਸੇ ਕਰ ਲਾਂਗੇ, ਬਾਅਦ ਚ ਜੋ ਹੁੰਦਾ ਹੋ ਜੂ।
ਤੁਹਾਨੂੰ ਵੀ ਲੱਗਦਾ ਹਾਈਜੈਕ ਕਰ ਕਰਕੇ ਸਾਰੇ ਅਫਸਰ ਨੇ?
ਹਾਈਜੈਕ ਤੁਹਾਨੂੰ ਮੈਂ ਦੱਸੀ ਆਹ ਦਿਖਾਇਆ ਨਹੀਂ ਜੀ ਚਿੱਠੀ, ਤੁਸੀਂ ਆਪਣੀ ਅੱਖਾਂ ਨਾਲ ਪੜ੍ਹੀ ਹੈ, ਤੁਸੀਂ ਆਪ ਦੇਖਿਆ ਕਿ ਹਾਈਜੈਕ, ਇਹਨੂੰ ਮੈਂ ਹੋਰ ਕੀ ਕਵਾਂ?
ਤੁਹਾਡਾ ਕਹਿਣ ਦਾ ਮਤਲਬ ਜਿੱਥੇ ਪੰਜਾਬ ਸਰਕਾਰ ਜਿਹੜੀ ਮੁਲਾਜ਼ਮ ਸਰਕਾਰੀ ਉਹ ਸੁਰੱਖਿਆ ਨਹੀਂ ਤੇ ਬਾਕੀ ਪਿੰਡ ਵਾਸਤੇ ਕਿੱਥੇ?
ਸਰ, ਕੋਈ ਵੀ ਇੱਥੇ ਸੁਰੱਖਿਆ ਕਾਹਦੀ ਆ ਜੀ? ਕੀ ਹਾਲਾਤ ਬਣੇ ਪਏ ਆ? ਤੁਹਾਡਾ ਕੀ ਖਿਆਲ ਹੈ ਜੀ, ਆ ਜਿਹੜੇ ਅਹ, ਗਿੱਲ ਸਾਹਿਬ ਕਹਿ ਰਹੇ ਆ ਕਿ ਨੌਸ਼ਹਿਰਾ ਪੰਨੂਆਂ ਬਾਹਰ ਬੰਦੇ ਪਿਸਤੌਲਾਂ ਲੈ ਕੇ ਖੜੇ ਆ, ਕੌਣ ਨੇ ਜੀ ਉਹ? ਕੌਣ ਹੈ ਉਹ? ਹਿੱਸਾ ਪੱਤੀ ਵਾਲੇ ਆ ਸਾਰੇ, ਹੋਰ ਤਾਂ ਕੋਈ ਰੌਲਾ ਨਹੀਂ ਕਿਤੇ ਵੀ। ਸੋ ਇਹ ਹਾਲਾਤ ਬਹੁਤ ਮਾੜੇ ਆ। ਇਲੈਕਸ਼ਨ ਕਮਿਸ਼ਨ ਹੋ ਜੇ, ਕੋਈ ਹੋ ਜੇ, ਕੋਈ ਵੀ ਚਾਹ ਕੇ ਵੀ ਇਹਨਾਂ ਨੂੰ ਦਰੁਸਤ ਨਹੀਂ ਕਰ ਸਕਦਾ। ਮੇਰੀ ਅਪੀਲ ਪੰਜਾਬ ਦੇ ਲੋਕਾਂ ਨੂੰ ਇਹ ਆ ਕਿ ਠੀਕ ਆ, ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਇੱਕ ਫੈਸਲਾ ਲੈ ਚੁੱਕੇ ਹੋ, ਉਹ ਜਿਹੜਾ ਫੈਸਲਾ ਇਹੋ ਜਿਹਾ ਇਹ ਇਤਿਹਾਸ 'ਚ ਲਿਖਿਆ ਜਾਊਗਾ ਕਿ ਇਹ ਤੋਂ ਮਾੜਾ ਫੈਸਲਾ ਨਹੀਂ ਕਦੀ ਕਿਸੇ ਵੀ ਸਟੇਟ ਨੇ ਲਿਆ। ਪਰ ਆਪਾਂ ਨੂੰ ਤਗੜੇ ਹੋ ਕੇ ਇਹਨਾਂ ਦਾ ਵਿਰੋਧ ਕਰਨਾ ਪਊਗਾ ਜੇ ਅਸੀਂ ਆਪਣੇ ਬੱਚਿਆਂ ਨੂੰ ਹਰ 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 ਚੀਜ਼ਾਂ ਤੋਂ ਬਚਾਉਣਾ ਹੈ, ਜੇ ਆਪਣੇ ਵਪਾਰ ਨੂੰ ਆ ਜਿਹੜੇ ਤੁਹਾਡੇ ਫਿਰੌਤੀ ਵਾਲਿਆਂ ਤੋਂ ਬਚਾਉਣਾ ਹੈ, ਜੇ ਆਪਣੇ ਬੱਚੇ ਲੇਡੀਜ਼ ਨੂੰ, ਆਪਣੀਆਂ ਮਹਿਲਾ ਨੂੰ ਕਿ ਕਿਤੇ ਬਾਹਰ ਸੜਕਾਂ ਤੇ ਕਿਤੇ ਜਾਣ ਦੀ ਆਗਿਆ ਦੇਣੀ ਹੈ। ਇਹ ਬੱਚੇ ਅਗਵਾ ਹੋਣੇ ਸ਼ੁਰੂ ਹੋ ਜਾਣੇ ਹੁਣ ਹੌਲੀ ਹੌਲੀ, ਤੁਸੀਂ ਵੇਖਿਆ ਜੇ। ਸੋ ਮੈਂ ਤੁਹਾਡੇ ਰਾਹੀਂ ਇਹ ਅਪੀਲ ਕਰਦਾ ਕਿ ਵੋਟਾਂ ਦੀ ਗੱਲ ਜਿੰਨੀ ਛੇਤੀ ਇਲੈਕਸ਼ਨ ਕਮਿਸ਼ਨ ਇਸ ਗੱਲ ਨੂੰ ਸੀਰੀਅਸਲੀ ਲਵੇ, ਇਹਨਾਂ ਇਹਨਾਂ ਅਫਸਰਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਨੱਥ ਪਾਵੇ, ਉਨਾ ਹੀ ਇਹ ਜਿਹੜਾ ਡੈਮੇਜ ਹੈ ਉਹ ਕੰਟਰੋਲ ਕੀਤਾ।
ਫਿਰ ਸੈਕਿੰਡ ਐਕਸ਼ਨ ਕੀ ਹੋਊਗਾ ਜੇ ਸਮਾਂ ਨਹੀਂ ਹੋਇਆ?
ਹਾਂਜੀ,
ਫਿਰ ਸੈਕਿੰਡ ਐਕਸ਼ਨ ਕੀ ਹੋਊਗਾ ਜੇ ਨਹੀਂ ਇਹ ਕੰਮ ਹੁੰਦਾ ਤੇ?
ਅਸੀਂ ਐਕਸ਼ਨ ਅਸੀਂ ਅਸੀਂ ਵੀ ਸੜਕਾਂ ਤੇ ਆਵਾਂਗੇ। ਅਸੀਂ ਵੋਟਾਂ ਤੋਂ, ਸਰਪੰਚੀਆਂ ਤੋਂ ਕੀ ਲੈਣਾ ਜੇ ਸਾਰਾ ਕੁਝ ਹੀ ਰੁੜ ਗਿਆ ਲੋਕਾਂ ਦਾ? ਤੇ ਅਸੀਂ ਲੋਕਾਂ ਦੇ ਨੁਮਾਇੰਦੇ ਆ। ਲੋਕਾਂ ਨੇ ਸਾਨੂੰ, ਇਸ ਪਾਰਟੀ ਨੇ ਸਾਨੂੰ ਲੋਕਾਂ ਦੀ ਨੁਮਾਇੰਦਗੀ ਕਰਨ ਲਈ ਚੁਣਿਆ ਹੋਇਆ, ਤੇ ਅਸੀਂ ਜ਼ਰੂਰ ਆਵਾਂਗੇ। ਜੋ ਹਰ ਹੀਲਾ ਵਸੀਲਾ ਲਿਆਉਣ ਕਰਨ ਦੀ ਲੋੜ ਹੈ, ਉਹ ਕਰਾਂਗੇ ਜ਼ਰੂਰ।
ਅੱਜ ਜਿਹੜਾ ਕੁਲਬੀਰ ਜੀ ਦੇ ਅਟੈਕ ਹੋਇਆ, ਉਹਦੇ ਬਾਰੇ ਕੀ ਕਹਿਣਾ?
ਕੁਲਬੀਰ ਜੀਰਾ ਸਾਹਿਬ ਤੇ ਅਟੈਕ ਜਿਹੜਾ ਨਾ ਜੀ, ਦੇਖੋ ਉਹ ਜਿੱਦਾਂ ਇਹ ਇਹ ਇਹਨਾਂ ਤੇ ਵੀ, ਗਿੱਲ ਸਾਹਿਬ ਤੇ ਵੀ ਹੋਣਾ, ਮੇਰੇ ਤੇ ਵੀ ਹੋਣਾ, ਭੁੱਲਰ ਸਾਹਿਬ ਤੇ ਵੀ ਹੋਣਾ। ਜਦੋਂ ਸਾਡੇ ਬੰਦੇ ਜਾ ਕੇ ਕਿਤੇ ਰੁਕੇ ਹੋਣਗੇ ਤਾਂ ਅਸੀਂ ਜਾਵਾਂਗੇ ਨਾ ਉੱਥੇ, ਅਸੀਂ ਉਹਨਾਂ ਨੂੰ ਅੱਗੇ ਨਾ ਕਰਾਂਗੇ। ਔਰ ਜੋ ਹੋਇਆ ਇਹਦਾ ਸ਼ੁਰੂਆਤ ਆ, ਇਹ ਸ਼ੁਰੂਆਤ ਹੈ ਜੋ ਹੋਇਆ, ਇਹ ਘਰ ਘਰ ਦੇ ਵਿੱਚ ਹੋਣਾ। ਇਹ ਤੁਹਾਨੂੰ ਘਰਾਂ ਦੇ ਵਿੱਚ ਲੋਕਾਂ ਨੂੰ ਆਪਣੇ ਪਰਿਵਾਰਾਂ ਦੇ ਗੇਟ ਅੰਦਰ ਜਾਣ ਤੋਂ ਤੇ ਬਾਹਰ ਆਉਣ ਤੋਂ ਰੋਕਣਗੇ ਦੇਖਣ।
ਤੁਸੀਂ ਇਸ ਮਾਹੌਲ ਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਦੇਖੋ, ਜਦੋਂ ਘਰ ਦਾ ਮੁਖੀ ਕੋਈ ਵੀ ਤਜਰਬੇਹੀਨ ਹੋਵੇ ਤੇ ਉਹ ਘਰ ਦਾ ਡਾਊਨਫਾਲ ਹੋ ਜਾਂਦਾ। ਸਰਕਾਰਾਂ ਜਿਹੜੀਆਂ ਸਟੇਟ ਦੇ ਵਿੱਚ ਪ੍ਰਸ਼ਾਸਨ, ਲਾ ਐਂਡ ਆਰਡਰ ਤੇ ਹੋਰ ਚੀਜ਼ਾਂ ਨੂੰ ਬਰਕਰਾਰ ਰੱਖਣ ਲਈ, ਜਦੋਂ ਪ੍ਰਸ਼ਾਸਨ ਨੂੰ ਹੀ ਨਹੀਂ ਪਤਾ ਕਿ ਅਸੀਂ ਕਰਨਾ ਕੀ ਹੈ, ਜਦੋਂ ਉਹਦੇ ਉੱਤੇ ਗਵਰਨ ਕਰਨ ਵਾਲੀ ਜਿਹੜੀ ਗਵਰਨਮੈਂਟ ਹੈ ਉਹਨੂੰ ਹੀ ਨਹੀਂ ਪਤਾ ਕਿ ਥੱਲੇ ਪ੍ਰਸ਼ਾਸਨ ਤੋਂ ਕਰਾਉਣਾ ਕੀ ਹੈ, ਤੇ ਭਾਈ ਸਾਹਿਬ ਇਹੋ ਜਿਹੀਆਂ ਚੀਜ਼ਾਂ ਹੋਣੀਆਂ।
ਕੱਲ ਸਾਡੇ ਤੇ ਅਜੇ ਤੱਕ ਵੋਟਰ ਲਿਸਟਾਂ ਨਹੀਂ ਸੀ ਦੇ ਰਹੇ, ਪਰ ਧਰਨਾ ਲਾਉਣ ਤੋਂ ਬਾਅਦ ਇੱਕ ਮਿੱਥੇ ਹੋਏ ਸਮੇਂ ਤੇ ਪ੍ਰਸ਼ਾਸਨ ਨੂੰ ਅਗਾਹ ਕੀਤਾ ਗਿਆ ਵੀ ਸਾਨੂੰ ਲਿਸਟਾਂ ਦਿਓ ਦਸ ਵਜੇ ਤੱਕ, ਫਿਰ ਬਾਰਾਂ ਵਜੇ ਤੱਕ ਵੇਟ ਕੀਤੀ, ਫਿਰ ਦੋ ਵਜੇ ਤੱਕ, ਫਿਰ ਡੀਸੀ ਸਾਹਿਬ, ਚੋਣ ਕਮਿਸ਼ਨ ਨੂੰ, ਸਾਰਿਆਂ ਨੂੰ ਫਿਰ ਚਿੱਠੀਆਂ ਮੇਲਾਂ ਕਰਕੇ ਔਰ ਉਸ ਤੋਂ ਬਾਅਦ ਤਿੰਨਾਂ ਚੌਂ ਘੰਟਿਆਂ ਦਾ ਸੰਘਰਸ਼ ਤੋਂ ਬਾਅਦ ਜਿਹੜੀਆਂ ਵੋਟਾਂ ਲਿਸਟਾਂ ਜਿਹੜੀਆਂ ਉਹ ਲੈਣ 'ਚ ਜਿਹੜੀ ਵਾਰਡਬੰਦੀ ਉਹ ਅਸੀਂ ਕਾਮਯਾਬ ਹੋਏ। ਔਰ ਉਸ ਤੋਂ ਬਾਅਦ ਸਾਡੇ ਕੁਝ ਲੋਕ ਭਿੱਖੀਵਿੰਡ ਦੇ ਕਾਗਜ਼ ਜਮ੍ਹਾਂ ਕਰਾਉਣ ਵੀ ਗਏ, ਜਿਵੇਂ ਭਿੱਖੀ ਉਹਦੇ ਪੱਟੀ 'ਚ ਵੀ ਹੋਇਆ, ਉੱਥੇ ਲੋਕਾਂ ਦੀਆਂ ਫਾਈਲਾਂ ਜਿਹੜੀਆਂ ਖੋਹ ਕੇ ਪਾੜੀਆਂ ਗਈਆਂ ਔਰ ਹਥਿਆਰਬੰਦ ਲੋਕ ਜਿਹੜੇ ਆ, ਇੱਕ ਨਹੀਂ ਮਤਲਬ ਸੌਆਂ ਦੀ ਗਿਣਤੀ ਦੇ ਵਿੱਚ ਨਜਾਇਜ਼ ਅਸਲਾ ਵਾ, ਮੂੰਹ ਬੰਨ੍ਹ ਕੇ ਉੱਥੇ ਬਲਾਕਾਂ ਦੇ ਬਾਹਰ ਉਹ ਡਾਂਗਾ ਲੈ ਕੇ ਗੇੜੇ ਮਾਰਨ ਰਹੇ। ਔਰ ਕੁਛ ਜਿਹੜੇ ਲੋਕ ਉੱਥੇ ਗਏ ਆ ਜਿਨ੍ਹਾਂ ਦੇ ਨਾਲ ਲੇਡੀ ਸੀਗੀਆਂ, ਕਿਉਂਕਿ ਵੂਮਨ ਜਿਹੜੀ ਆ ਬਰਾਬਰ ਦੀ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੈ, ਉੱਥੋਂ ਹੀ ਵਾਪਸ ਮੁੜ ਕੇ ਚਲੇ ਗਏ ਵੀ ਅਸੀਂ ਆਪਦੀ ਜੇ ਕੋਈ ਕਿਸੇ ਦੀ ਭੈਣ ਹੈ ਨਾਲ ਜਾਂ ਕੋਈ ਵਾਈਫ ਆ ਜਾਂ ਕੋਈ ਮਦਰ ਆ, ਕੋਈ ਬੇਇੱਜ਼ਤੀ ਤੇ ਨਹੀਂ ਕੋਈ ਕਰਾਊਗਾ। ਸੋ ਉਹਦੇ ਸੰਬੰਧ 'ਚ ਚੋਣ ਕਮਿਸ਼ਨ ਨੂੰ ਚਿੱਠੀ ਅਸੀਂ ਲਿਖ ਕੇ ਡੀਸੀ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਵੀ ਦੇ ਰਹੇ ਹਾਂ ਵੀ ਜਿਹੜਾ ਇੱਕ ਦਿਨ ਬਚਿਆ ਵਾ, ਜੇ ਤੁਸੀਂ ਆਨਲਾਈਨ ਨਹੀਂ ਕਰਨਾ, ਛੁੱਟੀ ਜਿਹੜੀ ਆ ਉਹ ਭੰਗ ਕੀਤੀ ਜਾਵੇ, ਜਿਹੜੀ ਆ ਤਿੰਨ ਤਰੀਕ ਨੂੰ ਵੀ ਦਾਖਲ ਹੋ ਸਕਣ ਔਰ ਪਾਰਟੀਆਂ ਦਾ ਟਾਈਮ ਵੱਖਰਾ ਮੁਕਰਰ ਕੀਤਾ ਜਾਵੇ ਵੀ ਦੋ ਬਲਾਕ ਹੈ, ਇੱਕ ਨੂੰ ਸਵੇਰ ਦਾ ਦਿੱਤਾ ਜਾਵੇ, ਇੱਕ ਨੂੰ ਦੁਪਹਿਰ ਤੋਂ ਬਾਅਦ ਦਾ ਦਿੱਤਾ ਜਾਵੇ, ਤਾਂ ਜੋ ਅਮਨ ਅਮਾਨ ਦੇ ਨਾਲ ਜਿਹੜੇ ਆ ਉਹ ਕਾਗਜ਼ ਜਿਹੜੇ ਆ ਸਾਡੀ ਪਾਰਟੀ ਵਾਲੇ ਵੀ ਦਾਖਲ ਕਰਾ ਸਕਣ। ਸਾਨੂੰ ਇੱਕ ਪਹਿਲੋਂ ਦੇ ਦਿਓ, ਇੱਕ ਜਿਹੜੀ ਮੌਜੂਦਾ ਸਰਕਾਰ ਉਹਨੂੰ ਦੇ ਦਿਓ, ਦੂਜੇ 'ਚ ਸਾਨੂੰ ਬਾਅਦ 'ਚ ਦੇ ਦਿਓ ਤੇ ਉਸ ਹਿਸਾਬ ਨਾਲ ਇਹ ਕਰ ਲਓ। ਔਰ ਪੁਲਿਸ ਨੂੰ ਇਹ ਆ ਵੀ ਘੱਟੋ ਘੱਟ ਕੋਈ ਐਸਪੀ ਰੈਂਕ ਦੇ ਔਰ ਵੱਡੀ ਫੋਰਸ ਦੇ ਨਾਲ ਜਿਹੜਾ ਉੱਥੇ ਪ੍ਰਬੰਧ ਕੀਤਾ ਜਾਵੇ, ਕਿਉਂਕਿ ਇੰਨੀ ਹੁੱਲੜਬਾਜ਼ੀ ਹੋ ਰਹੀ, ਇੰਨਾ ਨਜਾਇਜ਼ ਅਸਲਾ ਵਾ ਔਰ ਪੱਕਾ ਜੋ ਜੀਰੇ 'ਚ ਤੇ ਸਿਰਫ ਗੋਲੀ ਚੱਲੀ ਹੈ, ਇੱਥੇ ਬੰਦੇ ਵੀ ਮਰਨੇ ਤੁਹਾਡੇ ਹਿਸਾਬ ਨਾਲ, ਕਿਉਂਕਿ ਜਦੋਂ ਇੱਧਰੋਂ ਬੰਦੇ ਆਪਦੀ ਨੋਮੀਨੇਸ਼ਨਾਂ ਲੈ ਕੇ ਜਾ ਰਹੀ ਆ, ਸੌ ਸੌ ਪੰਚਾਇਤ ਅੱਠ ਅੱਠ ਦਸ ਦਸ ਜੇ ਉਹਦੇ ਮੈਂਬਰ ਆ, ਉਹਦੇ ਨਾਲ ਇੱਕ ਇੱਕ ਕਵਰਿੰਗ ਆ, ਤੇ ਉਨੇ ਹੀ ਬੰਦੇ ਜਾਣਗੇ ਤੇ ਅੱਗੋਂ ਉਹਨਾਂ ਦੇ ਕੋਈ ਗੱਲ ਪਊਗਾ। ਜੇ ਕਿਸੇ ਦੀ ਧੀ ਭੈਣ ਦੇ ਅੱਗੇ ਕੋਈ ਗੱਲ ਪੈ ਕੇ ਉਹਦੀ ਕੋਈ ਬੇਇੱਜ਼ਤੀ ਕਰੂ, ਫਿਰ ਤੇ ਬੰਦੇ ਦੇ ਆਪਦੀ ਉਹਨਾਂ ਦੇ ਮਰੇ ਹੀ ਚੰਗੇ। ਸੋ ਇਹ ਸਾਰੇ ਦਾ ਸਾਰਾ ਪ੍ਰਸ਼ਾਸਨ ਦੀ ਅਣਗਹਿਲੀ ਹੈ। ਔਰ ਜਿਹੜਾ ਐਨਓਸੀ ਦਾ ਤੇ ਦੂਜਾ ਉਹ ਡੀਸੀ ਸਾਹਿਬ ਨੇ ਸਾਨੂੰ ਆਹ ਚੋਣ ਕਮਿਸ਼ਨ ਦੀ ਜਿਹੜੀ ਆ ਨੋਟੀਫਿਕੇਸ਼ਨ ਦਿੱਤੀ ਹੈ, ਜਿਹੜਾ ਅਸੀਂ ਉਹਨਾਂ ਨੂੰ ਮਿਲ ਕੇ ਆਏ ਆ ਵੀ ਕੋਈ ਵੀ ਪੈਸੇ ਜਮ੍ਹਾਂ ਕਰਾਉਣ ਦੀ ਲੋੜ ਨਹੀਂ ਗੀ ਔਰ ਡਿਪਾਰਟਮੈਂਟ ਤੋਂ ਐਨਓਸੀ ਦੀ ਲੈਣ ਦੀ ਲੋੜ ਨਹੀਂ, ਦੋ ਹਲਫੀਆ ਬਿਆਨ ਜਿਹੜੇ ਆ ਉਹ ਲਾ ਕੇ ਦਿੱਤੇ ਜਾਓ। ਪਰ ਇਹ ਵੀ ਇੱਕ ਕੀ ਕਹਿੰਦੇ ਹੁੰਦੇ ਵੀ ਗੁੱਝੀ ਚਾਲ ਹੀ ਆ ਸਰਕਾਰ ਦੀ, ਵੀ ਉਹ ਕਹਿਣਗੇ ਵੀ ਮੌਕੇ ਦੇ ਉੱਤੇ ਪੈਸੇ ਜਿਹੜੇ ਆ ਉਹ ਆਰਓ ਲਊਗਾ ਤੇ ਉਹ ਰੱਦ ਉਹਨਾਂ ਨੇ ਇਸੇ ਕਰਕੇ ਬਾਅਦ ਚੋਂ ਕਰਨੇ ਵੀ ਉਹਨਾਂ ਕਹਿਣਾ ਵੀ ਅਸੀਂ ਪੈਸੇ ਮੰਗੇ ਸੀ ਤੇ ਇਹਨਾਂ ਦਿੱਤੇ ਨਹੀਂ।
ਇਹ ਤਾਂ ਆਪਾਂ ਨੂੰ ਦਿਖ ਨਹੀਂ ਡਿਆ ਵੀ ਕੀ ਹੋਣਾ। ਬਹਾਨਾ ਇਹੋ ਹੀ ਆ ਵੀ ਜਿਹੜਾ ਸੱਤ ਰੁਪਈਏ ਚੁੱਲ੍ਹਾ ਟੈਕਸ ਆ, ਅੱਜ ਪੋਰਟਲ ਜਿਹੜਾ ਵਾ ਸਾਡੇ ਪੱਟੀ ਐਕਸਿਸ ਬੈਂਕ ਦੇ ਵਿੱਚ ਕਈ ਖਾਤੇ ਆ, ਮੈਨੇਜਰ ਜਾਂ ਹੋਰ ਸਾਰਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਵੀਡੀਓ ਨੇ ਸਾਨੂੰ ਕਹਿਤਾ, ਪਿੱਛੋਂ ਪੋਰਟਲ ਹੀ ਜਿਹੜਾ ਉਹਦਾ ਬੰਦ ਹੋ ਗਿਆ, ਖਾਤਿਆਂ 'ਚ ਜਿਹੜੇ ਆ ਉਹ ਪੈਸੇ ਨਹੀਂ ਜਮ੍ਹਾਂ ਹੁੰਦੇ। ਤੇ ਹਲਫੀਆ ਬਿਆਨ ਲਾ ਕੇ ਵੀ ਮੈਂ ਦੇ ਪੈਸੇ ਦਊਂਗਾ ਤੇ ਆਰ ਓ ਨੇ ਕਹਿਣਾ ਵੀ ਮੈਂ ਮੰਗੇ ਹੀ, ਇਹਨੇ ਦਿੱਤੇ ਨਹੀਂ, ਇਸ ਲਈ ਕਾਗਜ਼ ਰੱਦ ਹੁੰਦੇ। ਸੋ ਇਹ ਤੇ ਗਿਣੀ ਮਿਥੀ ਚਾਲ ਇਹਦੀ ਸਰਕਾਰ ਦੀਆਂ, ਜਿਹੜੀਆਂ ਨਲਾਇਕੀਆਂ। ਸਰਕਾਰ ਨੂੰ ਪਤਾ ਵੀ ਸਾਡਾ ਕਿਸੇ ਥਾਂ ਤੇ ਹੀ ਜਿਹੜਾ ਬੇਸ ਆ, ਲੋਕਾਂ ਦੀਆਂ ਭਾਵਨਾਵਾਂ ਨੂੰ ਗੁੰਮਰਾਹ ਕਰਕੇ ਜਿਹੜੀਆਂ ਵੋਟਾਂ ਲਈਆਂ, ਐਡਾ ਵੱਡਾ ਬਹੁਮਤ ਜਿਹੜਾ ਲਿਆ ਸੀ, ਅੱਜ ਉਹ ਹਰ ਪੱਖੋਂ ਫੇਲ ਹੋ ਚੁੱਕੇ ਆ। ਅਸੀਂ ਗਿੱਲ ਸਾਹਿਬ ਦੀ ਔਰ ਸਾਰੇ ਜ਼ਿਲ੍ਹੇ 'ਚ ਸਾਡੇ ਕੋਈ ਦਸ ਦਸ ਪਿੰਡ ਸਾਡੇ ਦੋ ਬਲਾ ਸਾਰੇ ਬਲਾਕਾਂ 'ਚ ਰੱਖ ਲਓ, ਸਾਰਿਆਂ ਨਹੀਂ ਵੀ ਕਰਾਉਣੀ ਤੇ ਸਾਡੀ ਉੱਥੇ ਚੋਣ ਕਰਾਓ, ਉੱਥੇ ਪਤਾ ਲੱਗ ਜਾਊ, ਉੱਥੇ ਪਤਾ ਲੱਗ ਜਾਊ ਕੌਣ ਕਿੰਨੇ ਪਾਣੀ 'ਚ।
ਸਰ, ਲੱਗਦਾ ਕਿ ਇਹੋ ਜਿਹੀਆਂ ਚੋਣਾਂ ਦਾ ਬਾਈਕਾਟ ਹੋਣਾ ਚਾਹੀਦਾ?
ਨਹੀਂ, ਅਜੇ ਤੇ ਚਲੋ ਜਿੰਨਾ ਚਿਰ ਤੱਕ ਬਾਈਕਾਟ ਤੱਕ ਤੇ ਚਲੋ ਜੇ ਬਾਅਦ ਦੀ ਗੱਲ ਆਉਣੀ, ਅਜੇ ਤੇ ਕਾਗਜ਼ ਦਾਖਲ ਕਰਾਉਣ ਦਾ ਜਿੰਨਾ ਚਿਰ ਸੰਘਰਸ਼ ਆ ਉਹ ਤੇ ਅਸੀਂ ਲੜਾਂਗੇ, ਓਨਾ ਚਿਰ ਤੱਕ ਤੇ ਆਪ ਦਾ ਹਰ ਹੀਲਾ ਵਸੀਲਾ, ਹਰ ਜਿਹੜਾ ਵਾ ਦਰਵਾਜ਼ਾ ਕਮਿਸ਼ਨ ਦਾ ਅਸੀਂ ਖੜਕਾ ਰਹੇ ਹਾਂ, ਅਸੀਂ ਡੀਸੀ ਸਾਹਿਬ ਦਾ ਖੜਕਾ ਰਹੇ ਹਾਂ, ਅਸੀਂ ਐਸਐਸਪੀ ਸਾਹਿਬ ਦਾ ਖੜਕਾ ਰਹੇ ਹਾਂ ਵੀ ਇਸ ਚੀਜ਼ ਨੂੰ ਜਿਹੜਾ ਲੋਕਤੰਤਰ ਹੈ, ਲੋਕਾਂ ਨੂੰ ਜਿਹੜਾ ਹੱਕ ਮਿਲਿਆ ਵੋਟ ਪਾਉਣ ਦਾ, ਉਹ ਬਹਾਲ ਕੀਤਾ ਜਾਵੇ। ਅਜੇ ਤੇ ਦੀ ਨਹੀਂ ਹੈਗੀ ਕੋਈ ਗੱਲ ਦੀ ਕਰਨ ਦੀ,
ਭੁੱਲਰ ਸਾਹਿਬ, ਸਮਾਂ ਬਹੁਤ ਥੋੜਾ ਹੈ, ਫਿਰ ਕਿੱਦਾਂ ਇਹ ਸਾਰਾ ਜਿਹੜਾ ਕਾਰਜ ਕੀਤਾ ਜਾਵੇਗਾ?
ਕਿਉਂਕਿ ਸਮਾਂ ਤੇ ਭਾਵੇਂ ਇੱਕ ਦਿਨ ਦਾ ਹੈਗਾ, ਪਰ ਸਾਡੀ ਜਦੋਂ ਤਿਆਰੀ ਜਮ੍ਹਾਂ ਕਰਾਉਣ ਦੀ ਉਹਦੇ ਪ੍ਰਬੰਧ ਜਿਹੜੇ ਆ, ਪ੍ਰਬੰਧ ਹੈ ਉਹਦੇ ਸਰਕਾਰ ਦੇ ਜਿਹੜੇ ਡੀਸੀ ਤੇ ਐਸਐਸਪੀ ਨੇ ਕਰਨੇ। ਡੀਸੀ ਸਾਹਿਬ ਦੀ ਜ਼ਿੰਮੇਵਾਰੀ ਵੀ ਹਰ ਕੋਈ ਆਰਓ ਉੱਥੇ ਬਹਿ ਕੇ ਤੇ ਕਾਗਜ਼ ਲਵੇ, ਪੁਲਿਸ ਦੀ ਜ਼ਿੰਮੇਵਾਰੀ ਵੀ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਿਆ ਜਾਵੇ, ਕੋਈ ਇਹੋ ਜਿਹੀ ਘਟਨਾ ਨਾ ਵਾਪਰੇ ਕਿ ਜਿਹਦੇ ਨਾਲ ਕਿਸੇ ਦੀ ਕੋਈ ਜਾਨ ਜਾਵੇ ਜਾਂ ਕੋਈ ਗੋਲੀ ਚੱਲੇ ਜਾਂ ਹੋਰ ਕੋਈ ਨੁਕਸਾਨ ਨਾ ਕੋਈ ਹੋਵੇ। ਇਹ ਤੇ ਪੁਲਿਸ ਦਾ ਕੰਮ ਹੈ ਨਾ, ਸਾਡਾ ਤਾਂ ਨਹੀਂ ਕੰਮ ਹੈਗਾ ਨਾ। ਇਸ ਲਈ ਤੁਸੀਂ ਗੱਲ ਕਰ ਲਓ, ਸਾਡੇ ਵੀ ਕੋਈ ਨਹੀਂ ਲੱਗਾ, ਕਿਉਂਕਿ ਅਕਾਲੀ ਦਲ ਤੁਹਾਨੂੰ ਪਤਾ ਆਪਦਾ ਆਧਾਰ ਗਵਾ ਚੁੱਕਾ ਸੀ।
ਨਹੀਂ, ਮੈਂ ਇਲਜ਼ਾਮਾਂ ਦੀ ਗੱਲ।
ਕੋਈ ਅਕਾਲੀ ਦਲ ਦਾ ਅੱਜ ਵੀ ਆ ਕੇ ਦੱਸ ਦੇ ਵੀ ਮੈਂ ਆਹ ਫਾਈਲ ਮੇਰੀ ਘਰੇ ਪਈ ਹੈ ਭਰ ਕੇ, ਤੇ ਅਸੀਂ ਤੁਹਾਡੀ ਮੰਨਾਂਗੇ ਵੀ ਵਾਕਈ ਇਹਨਾਂ ਨੇ ਕੋਈ ਫਾਈਲਾਂ ਭਰੀਆਂ। ਬਿਆਨ ਲਾਉਣਾ ਜਾਂ ਇਲਜ਼ਾਮ ਲਾਉਣਾ ਬਹੁਤ ਸੌਖਾ, ਪਰ ਜੇ ਕੋਈ ਤਿਆਰੀ ਤੁਸੀਂ ਆਪਦੀ ਇਲੈਕਸ਼ਨ ਦੇ ਉਹਦੇ ਸੰਬੰਧ 'ਚ ਕੀਤੀ ਤਾਂ ਦੱਸੋ ਵੀ ਆਹ ਵੇਖੋ ਵੀ ਅਸੀਂ ਕਾਗਜ਼ ਭਰੇ। ਅਸੀਂ ਤੇ ਕਹਿ ਰਹੇ ਤੁਹਾਨੂੰ ਵੀ ਸਾਰੀਆਂ ਕਾਗਜ਼ ਭਰ ਰਹੇ ਹਾਂ, ਫਾਈਲਾਂ ਸਾਡੀਆਂ ਰੈਡੀ ਹੋ ਰਹੀਆਂ ਵਾ, ਪੂਰੇ ਚੰਗੇ ਵਕੀਲਾਂ ਦੀ ਸਲਾਹ ਲੈ ਕੇ ਕੱਲੀ ਕੱਲੀ ਫਾਈਲ ਨੂੰ ਕੱਲਾ ਕੱਲਾ ਜਿਹੜਾ ਉਹਦਾ ਰੱਖ ਰਹੇ ਵੀ ਕੋਈ ਨੁਕਸ ਨਾ ਕੋਈ ਰਹਿ ਜੇ। ਤੇ ਫਾਈਲਾਂ ਤੁਹਾਨੂੰ ਮੀਡੀਆ ਦੇ ਸਾਹਮਣੇ ਫਿਰ ਇਹ ਵਿਖਾ ਦਾਂਗੇ ਚਾਰ ਤਰੀਕ ਨੂੰ ਵੀ ਸਾਡੀ ਇਹ ਕੱਲੀ ਕੱਲੀ ਰੈਡੀ ਹੈ।
ਠੀਕ, ਧੰਨਵਾਦ।